ਦੋ ਤਰ੍ਹਾਂ ਦੇ ਲੋਕ, ਇੱਕ ਅਮੀਰ ਤੇ ਇੱਕ ਗਰੀਬ। ਕੌਣ ਕਦੋਂ ਕਿਹੜੀ ਸਥਿਤੀ ਦੇ ਵਿੱਚ ਆ ਜਾਵੇ, ਇਹ ਕਿਸੇ ਨੂੰ ਨਹੀਂ ਪਤਾ। ਜੇ ਕੋਈ ਜ਼ਿਆਦਾ ਅਮੀਰ ਹੈ, ਉਹ ਐ ਨਹੀਂ ਪਤਾ ਕੱਲ੍ਹ ਨੂੰ ਗਰੀਬ ਹੋ ਜਾਵੇ, ਤੇ ਜੋ ਜ਼ਿਆਦਾ ਗਰੀਬ ਹੈ, ਇਹ ਨਹੀਂ ਪਤਾ ਕੱਲ੍ਹ ਨੂੰ ਉਹ ਅਮੀਰ ਹੋ ਜਾਵੇ। ਇਹ ਸਥਿਤੀ ਕਦੋਂ ਬਦਲ ਜਾਣੀ ਆ, ਇਹ ਉਸ ਵਾਹਿਗੁਰੂ ਨੂੰ ਪਤਾ ਸਿਰਫ, ਹੋਰ ਕਿਸੇ ਨੂੰ ਨਹੀਂ ਪਤਾ। ਇਸ ਲਈ ਜਿਹੜੇ ਸ਼ਬਦ ਕਿਸੇ ਨੂੰ ਬੋਲਦੇ ਹੋ, ਸੋਚ ਸਮਝ ਕੇ ਬੋਲਿਆ ਕਰੋ। ਜਿੰਨਾ ਚਿਰ ਸਾਹ ਚੱਲਦੇ ਨੇ ਉਦੋਂ ਓਨਾ ਚਿਰ ਹੀ ਸਾਰਾ ਕੁਝ ਆਉਂਦਾ, ਦੁੱਖ ਸੁੱਖ ਸਾਰਾ ਕੁਝ ਉਦੋਂ ਹਰ ਬੰਦਾ ਦੇਖਦਾ। ਪਰ ਕਿਸੇ ਦਾ ਵਰਤਮਾਨ ਦੇਖ ਕੇ ਜਾਂ ਕਿਸੇ ਦੀ ਅੱਜ ਦੀ ਸਥਿਤੀ ਵੇਖ ਕੇ ਅੰਦਾਜ਼ਾ ਨਾ ਲਾਇਆ ਕਰੋ ਕਿ ਇਹਨੇ ਸਾਰੀ ਉਮਰ ਇਸੇ ਤਰ੍ਹਾਂ ਹੀ ਰਹਿਣਾ। ਹਰ ਇੱਕ ਦਾ ਸੁਪਨਾ ਹੁੰਦਾ ਕਿ ਉਹ ਜ਼ਿੰਦਗੀ ਦੇ ਵਿੱਚ ਕੁਝ ਕਰੇ, ਵੱਡਾ ਕੰਮ ਕਰੇ, ਹਰ ਇੱਕ ਚੀਜ਼ ਉਸ ਕੋਲੇ ਹੋਵੇ, ਹਰ ਇੱਕ ਚੀਜ਼ ਦਾ ਉਹ ਆਨੰਦ ਮਾਣੇ, ਇਹ ਹਰ ਇੱਕ ਦਾ ਸੁਪਨਾ। ਪਰ ਭੰਡਣ ਵਾਲਿਆਂ ਨੇ ਉਦੋਂ ਵੀ ਭੰਡਣਾ ਜਦੋਂ ਤੁਹਾਡੇ ਕੋਲ ਕੁਝ ਹੋਣਾ ਨਹੀਂ, ਭੰਡਣ ਵਾਲਿਆਂ ਨੇ ਉਦੋਂ ਵੀ ਭੰਡਣਾ ਜਦੋਂ ਤੁਹਾਡੇ ਕੋਲੇ ਬਹੁਤ ਕੁਝ ਆ ਗਿਆ। ਪਰ ਇੱਕ ਗੱਲ ਸਹੀ ਹੈ, ਇੱਕ ਗੱਲ ਉਹ ਸੱਚੀ ਹੈ ਕਿ ਨਾਲ ਇੱਕ ਬਾਲ ਵੀ ਨਹੀਂ ਲਿਜਾ ਸਕਦਾ ਬੰਦਾ। ਹੋਰ ਚੀਜ਼ਾਂ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਨਾਲ ਇੱਕ ਤਿਣਕਾ ਭਰ ਚੀਜ਼ ਵੀ ਬੰਦਾ ਨਾਲ ਨਹੀਂ ਲਿਜਾ ਸਕਦਾ, ਸਭ ਕੁਝ ਇੱਥੇ ਹੀ ਛੱਡ ਜਾਂਦਾ। ਪਰ ਫਿਰ ਵੀ ਦਿਮਾਗ ਦੇ ਵਿੱਚ ਗਲਤ ਧਾਰਨਾ ਵਾੜੀ ਰੱਖਣੀ ਆ ਜਾਂ ਆਪਦੇ ਆਪ ਨੂੰ ਬਹੁਤ ਵੱਡਾ ਸਮਝ ਲੈਣਾ, ਉਸ ਪਰਮਾਤਮਾ ਤੋਂ ਉੱਤੇ ਵੀ ਸਮਝਣ ਲੱਗ ਜਾਂਦੇ ਨੇ ਕੁਝ ਲੋਕ ਹੈਗੇ ਨੇ ਇਦਾਂ ਦੇ। ਪਰ ਸੱਚਾਈ ਆ ਜਿਹੜੀ ਉਹ ਕਦੇ ਲੁਕੋਈ ਨਹੀਂ ਜਾ ਸਕਦੀ ਕਿ ਨਾਲ ਕੁਝ ਵੀ ਨਹੀਂ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ। ਪੈਸਾ ਆਉਂਦਾ ਜਾਂਦਾ ਰਹਿੰਦਾ, ਅੱਜ ਕਿਸੇ ਕੋਲੇ ਹੈ ਕੱਲ੍ਹ ਨੂੰ ਨਹੀਂ ਹੈ, ਤੇ ਕੁਝ ਨਹੀਂ ਪਤਾ। ਵੱਡੇ ਵੱਡੇ ਰਾਜੇ ਜਿਹੜੇ ਆਪਦੀ ਲਾਈਫ ਨੂੰ ਆਪਦੇ ਹਿਸਾਬ ਦੇ ਨਾਲ ਬਹੁਤ ਆਨੰਦ ਲਿੱਤਾ ਜਿਨ੍ਹਾਂ ਨੇ, ਇਦਾਂ ਦੇ ਰਾਜੇ ਪਏ ਨੇ। ਪਰ ਇੱਕ ਸਮਾਂ ਇਹੋ ਜਿਹਾ ਵੀ ਆ ਜਾਂਦਾ ਜਦੋਂ ਉਹਨਾਂ ਕੋਲੋਂ ਉਹ ਰਾਜ ਖੋਹ ਵੀ ਲਿਆ ਜਾਂਦਾ, ਹਾਸਲ ਵੀ ਕਰ ਲਿਆ ਜਾਂਦਾ।
ਜੇ ਕੋਈ ਪਹਿਲਾਂ ਰਾਜਾ, ਉਹ ਕਦੋਂ ਫਕੀਰ ਬਣ ਜਾਵੇ, ਇਹ ਵੀ ਕੁਝ ਨਹੀਂ ਪਤਾ। ਜੇ ਜੀ ਕਿਸੇ ਕੋਲੇ ਬਹੁਤ ਪੈਸਾ, ਪਰ ਉਹ ਪੈਸਾ ਉਹ ਚੀਜ਼ਾਂ ਤੇ ਜਾਂ ਉੱਥੇ ਉਸ ਵਾਹਿਗੁਰੂ ਕੋਲੇ ਕੰਮ ਨਹੀਂ ਆਉਂਦਾ। ਉੱਥੇ ਨਾਲ ਜਾਣੇ ਨੇ ਤੁਹਾਡੇ ਕਰਮ, ਜਿਹੜਾ ਤੁਸੀਂ ਕੰਮ ਕਰ ਰਹੇ ਹੋ। ਤਾਂ ਆਪਦੀ ਮਿਹਨਤ ਕਰੀ ਜਾਇਆ ਕਰੋ, ਘਬਰਾਇਆ ਨਾ ਕਰੋ। ਆ ਸਾਰਿਆਂ ਦੇ ਉੱਪਰ ਲੈਮੀਨੇਸ਼ਨ ਇੱਕੋ ਜਿਹੀ ਹੈ, ਮਾਸ ਹੀ ਹੈ, ਅੰਦਰ ਹੱਡੀਆਂ ਨੇ। ਹੈ ਕੀ ਇਹ ਸਰੀਰ ਦੇ ਵਿੱਚ? ਕੁਝ ਵੀ ਨਹੀਂ। ਜਿਹੜੀ ਸੱਚਾਈ ਹੈ, ਉਸ ਨੂੰ ਹਮੇਸ਼ਾ ਯਾਦ ਰੱਖਿਆ ਕਰੋ ਕਿ ਉੱਪਰ ਲੈਮੀਨੇਸ਼ਨ ਹੈ, ਹੋਰ ਕੁਝ ਨਹੀਂ, ਹੱਡੀਆਂ ਸਾਰੀਆਂ ਦੀਆਂ ਇੱਕੋ ਜਿਹੀਆਂ ਨੇ। ਇਹ ਸੱਚਾਈ ਹੈ, ਇਸ ਨੂੰ ਕਦੇ ਨਾ ਭੁੱਲਿਆ ਕਰੋ। ਅਮੀਰੀ ਗਰੀਬੀ ਇਹ ਚੱਲਦੀ ਰਹਿਣੀ ਹੈ। ਤਾਂ ਸਾਡੇ ਦਾ ਆਪਣੇ ਤਾਂ ਇਦਾਂ ਦੇ ਸਾਡੇ ਗੁਰੂ ਆਏ ਨੇ ਜਿਨ੍ਹਾਂ ਕੋਲੇ ਕੁਝ ਵੀ ਨਹੀਂ ਸੀ ਤੇ ਲੋਕਾਂ ਨੂੰ ਬਹੁਤ ਕੁਝ ਦੇ ਕੇ ਗਏ ਨੇ। ਆਪਣੀ ਮਿਹਨਤ ਦੇ ਵਿੱਚ ਵਿਸ਼ਵਾਸ ਰੱਖੋ, ਲਗਾਤਾਰ ਮਿਹਨਤ ਕਰਦੇ ਰਹੋ। ਨਾਲ ਕਿਸੇ ਨੇ ਕੁਝ ਲੈ ਕੇ ਨਹੀਂ ਜਾਣਾ, ਪਰ ਇੰਨਾ ਜ਼ਰੂਰ ਹੈ ਜੋ ਅਗਲੇ ਦਾ ਸੁਪਨਾ ਹੁੰਦਾ ਕਿ ਅਸੀਂ ਉਹ ਪੂਰਾ ਕਰ ਲਈਏ, ਸਾਡੇ ਕੋਲੇ ਹਰ ਇੱਕ ਚੀਜ਼ ਹੋਵੇ ਜਿਹੜੀ ਸਾਨੂੰ ਚਾਹੀਦੀ ਹੈ, ਅਸੀਂ ਹਰ ਇੱਕ ਚੀਜ਼ ਦਾ ਆਨੰਦ ਮਾਣ ਕੇ ਜਾਈਏ, ਪਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਦੇ ਵੀ ਨਾ ਭੁੱਲੋ।